Rajvir Jawanda ਨਾਲ ਮੌਤ ਤੋਂ ਇੱਕ ਦਿਨ ਪਹਿਲਾਂ ਕੀ ਹੋਇਆ ਸੀ, ਇਸ ਵੀਡੀਓ 'ਚ ਅਸੀਂ ਇਹੀ ਗੱਲ ਕਰਾਂਗੇ ਤੇ ਨਾਲ ਹੀ ਉਹ ਸਵਾਲ ਵੀ ਜਿਨ੍ਹਾਂ ਦੇ ਜਵਾਬ ਅੱਜ ਤੱਕ ਕਿਸੇ ਨੇ ਨਹੀਂ ਦਿੱਤੇ। ਉਹ ਦਿਨ ਵੀ ਬਾਕੀ ਦਿਨਾਂ ਵਾਂਗ ਹੀ ਸ਼ੁਰੂ ਹੋਇਆ ਸੀ। ਸੂਰਜ ਵੀ ਉਹੀ ਸੀ, ਸਵੇਰ ਵੀ ਉਹੀ ਸੀ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਕਿਸੇ ਦੇ ਅੰਦਰੂਨੀ ਦੁਨੀਆ ਵਿੱਚ ਚੁੱਪਚਾਪ ਤੂਫਾਨ ਚੱਲ ਰਿਹਾ ਆ। ਰਾਜਵੀਰ ਜਵੰਦਾ ਉਸ ਸਵੇਰ ਵੀ ਉੱਠਿਆ, ਚਿਹਰੇ ਤੇ ਹੌਲੀ ਜਿਹੀ ਮੁਸਕਾਨ ਸੀ, ਪਰ ਅੱਖਾਂ ਵਿੱਚ ਥਕਾਵਟ ਸਾਫ਼ ਨਜ਼ਰ ਆ ਰਹੀ ਸੀ। ਉਹ ਬਹੁਤ ਘੱਟ ਬੋਲਿਆ, ਘੱਟ ਹੱਸਿਆ, ਜਿਵੇਂ ਅੰਦਰੋਂ ਕੁਝ ਭਾਰੀ ਹੋਵੇ। ਲੋਕਾਂ ਨੇ ਸਮਝਿਆ ਸ਼ਾਇਦ ਕੰਮ ਦਾ ਦਬਾਅ ਹੋਵੇਗਾ, ਪਰ ਕਈ ਵਾਰ ਕੰਮ ਦਾ ਦਬਾਅ ਨਹੀਂ ਹੁੰਦਾ, ਦਿਲ ਦਾ ਦਬਾਅ ਵੀ ਹੁੰਦਾ ਆ। ਉਸ ਦਿਨ ਉਹ ਆਪਣੇ ਕੰਮਾਂ ਵਿੱਚ ਲੱਗਾ ਰਿਹਾ, ਲੋਕਾਂ ਨਾਲ ਮਿਲਿਆ, ਗੱਲਾਂ ਵੀ ਕੀਤੀਆਂ, ਪਰ ਜੇ ਕੋਈ ਧਿਆਨ ਨਾਲ ਵੇਖਦਾ ਤਾਂ ਸਮਝ ਆ ਜਾਂਦੀ ਸੀ ਕਿ ਉਹ ਮਜ਼ਬੂਤ ਹੋ ਕੇ ਵੀ ਕਿਤੇ ਦੂਰ ਸੀ। ਰਾਜਵੀਰ ਦੀ ਆਦਤ ਸੀ ਦੂਜਿਆਂ ਨੂੰ ਹੌਸਲਾ ਦੇਣਾ। ਉਹ ਲੋਕਾਂ ਦੇ ਦੁੱਖ ਸੁਣਦਾ, ਉਹਨਾਂ ਨੂੰ ਦਿਲਾਸਾ ਦਿੰਦਾ, ਪਰ ਆਪਣੇ ਦੁੱਖ ਲਈ ਉਹ ਕਦੇ ਵੀ ਕਿਸੇ ਕੋਲ ਨਹੀਂ ਬੈਠਿਆ। ਦੁਪਹਿਰ ਤੱਕ ਉਸ ਦੀ ਖਾਮੋਸ਼ੀ ਹੋਰ ਡੂੰਘੀ ਹੋ ਗਈ। ਫੋਨ ਹੱਥ ਵਿੱਚ ਸੀ, ਪਰ ਜਿਵੇਂ ਉਹ ਕਿਸੇ ਸੁਨੇਹੇ ਦੀ ਉਡੀਕ ਕਰ ਰਿਹਾ ਹੋਵੇ ਜਾਂ ਸ਼ਾਇਦ ਕਿਸੇ ਨੂੰ ਕੁਝ ਕਹਿਣਾ ਚਾਹੁੰਦਾ ਹੋਵੇ। ਕਈ ਵਾਰ ਇਨਸਾਨ ਸਭ ਦੇ ਵਿਚਕਾਰ ਹੋ ਕੇ ਵੀ ਇਕੱਲਾ ਹੁੰਦਾ ਆ। ਰਾਜਵੀਰ ਵੀ ਸ਼ਾਇਦ ਉਸ ਇਕੱਲੇਪਨ ਨਾਲ ਲੜ ਰਿਹਾ ਸੀ। ਉਹ ਲੜਦਾ ਰਿਹਾ, ਚੁੱਪ ਰਹਿ ਕੇ, ਅੰਦਰੋਂ ਹੀ ਅੰਦਰ। ਸ਼ਾਮ ਆਈ, ਫਿਰ ਉਸਨੇ ਹੱਸਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਲੋਕ ਉਸ ਨੂੰ ਹੱਸਦਾ ਦੇਖਣਾ ਚਾਹੁੰਦੇ ਸਨ, ਪਰ ਹਰ ਹਾਸੇ ਦੇ ਪਿੱਛੇ ਇੱਕ ਅਣਕਿਹਾ ਦਰਦ ਲੁਕਿਆ ਹੋਇਆ ਸੀ। ਫਿਰ ਰਾਤ ਆਈ, ਉਹੀ ਰਾਤ ਜਦੋਂ ਸ਼ੋਰ ਮੁੱਕ ਜਾਂਦਾ ਆ ਅਤੇ ਸੋਚਾਂ ਬੋਲਣ ਲੱਗ ਪੈਂਦੀਆਂ ਨੇ। ਕਮਰੇ ਵਿੱਚ ਕੋਈ ਨਹੀਂ ਸੀ, ਰਾਜਵੀਰ ਇਕੱਲਾ ਹੀ ਸੀ ਤੇ ਰਾਜਵੀਰ ਬਿਲਕੁਲ ਚੁੱਪ ਸੀ, ਪਰ ਉਸ ਚੁੱਪ ਵਿੱਚ ਬਹੁਤ ਕੁਝ ਸੀ। ਯਾਦਾਂ, ਉਮੀਦਾਂ, ਅਧੂਰੀਆਂ ਗੱਲਾਂ ਤੇ ਇੱਕ ਬਹੁਤ ਹੀ ਥੱਕਿਆ ਹੋਇਆ ਦਿਲ। ਕਈ ਵਾਰ ਇਨਸਾਨ ਚਾਹੁੰਦਾ ਆ ਕਿ ਕੋਈ ਉਸ ਨੂੰ ਪੁੱਛੇ ਕਿ ਤੂੰ ਠੀਕ ਆ, ਪਰ ਜਦੋਂ ਕੋਈ ਨਹੀਂ ਪੁੱਛਦਾ ਤਾਂ ਉਹ ਚੁੱਪ ਨਾਲ ਹੀ ਸਭ ਕੁਝ ਸਹਿ ਲੈਂਦਾ ਆ। ਉਹ ਰਾਤ ਵੀ ਲੰਘ ਗਈ, ਪਰ ਅਗਲੀ ਸਵੇਰ ਨੇ ਸਭ ਕੁਝ ਬਦਲ ਦਿੱਤਾ। ਅਗਲੇ ਦਿਨ ਲੋਕਾਂ ਨੂੰ ਅਹਿਸਾਸ ਹੋਇਆ ਕੁਝ ਠੀਕ ਨਹੀਂ ਸੀ। ਉਹੀ ਨਾਮ, ਉਹੀ ਚਿਹਰਾ, ਪਰ ਪਿੱਛੇ ਇੱਕ ਵੱਡੀ ਖਾਮੋਸ਼ੀ ਛੱਡ ਗਿਆ। ਫਿਰ ਹਰ ਕੋਈ ਇੱਕੋ ਗੱਲ ਕਹਿਣ ਲੱਗਾ, ਕਾਸ਼ ਅਸੀਂ ਸਮਝ ਲੈਂਦੇ, ਕਾਸ਼ ਅਸੀਂ ਉਸ ਨੂੰ ਸੁਣ ਲੈਂਦੇ, ਕਾਸ਼ ਅਸੀਂ ਇੱਕ ਵਾਰ ਪੁੱਛ ਲੈਂਦੇ। ਪਰ ਸਮਾਂ ਵਾਪਸ ਨਹੀਂ ਆਉਂਦਾ। ਰਾਜਵੀਰ ਜਵੰਦਾ ਦੀ ਇਹ ਕਹਾਣੀ ਸਾਨੂੰ ਇੱਕ ਗੱਲ ਸਿਖਾਉਂਦੀ ਆ, ਹਰ ਹੱਸਦਾ ਚਿਹਰਾ ਖੁਸ਼ ਨਹੀਂ ਹੁੰਦਾ, ਹਰ ਘੱਟ ਬੋਲਣ ਵਾਲਾ ਇਨਸਾਨ ਕਮਜ਼ੋਰ ਨਹੀਂ ਹੁੰਦਾ। ਜੇ ਤੁਹਾਡੇ ਆਲੇ ਦੁਆਲੇ ਵੀ ਕੋਈ ਇਨਸਾਨ ਚੁੱਪਚਾਪ ਰਹਿੰਦਾ ਆ, ਉਸ ਨੂੰ ਨਜ਼ਰ ਅੰਦਾਜ਼ ਨਾ ਕਰੋ। ਸ਼ਾਇਦ ਉਹ ਬੋਲ ਨਹੀਂ ਸਕਦਾ, ਪਰ ਤੁਹਾਡੇ ਸੁਣੇ ਜਾਣ ਦੀ ਉਡੀਕ ਕਰ ਰਿਹਾ ਹੋਵੇ, ਕਿਉਂਕਿ ਕਈ ਵਾਰ ਇੱਕ ਸਵਾਲ, ਇੱਕ ਗੱਲਬਾਤ ਕਿਸੇ ਦੀ ਪੂਰੀ ਜ਼ਿੰਦਗੀ ਬਚਾ ਸਕਦੀ ਆ। ਜੇ ਇਹ ਕਹਾਣੀ ਤੁਹਾਡੇ ਦਿਲ ਤੱਕ ਪਹੁੰਚੀ ਹੋਵੇ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।